ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our another video. ਅੱਜ ਦੀ ਵੀਡੀਓ ਸਾਡੀ ਫੇਰ ਸ਼ਾਪਿੰਗ ਤੇ ਹੈ, ਕਿਉਂਕਿ ਕੱਲ ਨੂੰ ਮੇਰਾ ਫੇਰ ਫਾਸਟ ਹੈ, ਵਰਤ ਹੈ ਚੱਕਰੀਆਂ ਦਾ, ਤਾਂ ਮੇਰੇ ਕੋਲ ਹੈ ਨਹੀਂ ਕੁਝ ਵੀ ਚੱਕਰੀ ਦਾ ਇੱਥੇ, ਤੇ ਦੇਖਦੇ ਹਾਂ ਇੱਥੇ ਮਿਲਦਾ ਕੁਝ ਕਿ ਨਹੀਂ। ਤੇ ਅੱਜ ਮੌਸਮ ਵੀ ਠੰਡਾ ਹੋਇਆ, ਬਹੁਤ ਠੰਡ ਹੋ ਗਈ। Happy winter to all Calgary, happy snowfall. ਅੱਜ ਇੱਥੇ ਸਨੋ ਪਈ ਸੀ ਤੇ ਦੇਖੋ ਤੁਸੀਂ, ਮੈਂ ਤੁਹਾਨੂੰ ਦਿਖਾਨੀ ਆ ਗਾਰਡਨ ਦੇ ਵਿੱਚ ਪੂਰਾ ਸਨੋ ਹੀ ਸਨੋ ਹੋਈ ਪਈ ਹੈ। ਇਹ ਸਾਡੀ ਵੀ ਫਸਟ ਟਾਈਮ ਹੀ ਹੈ ਸਨੋਫਾਲ। ਸਨੋ ਤਾਂ ਵੈਸੇ ਰਾਤ ਦੀ ਪੈ ਰਹੀ ਹੈ ਤੇ ਬਟ ਅਸੀਂ ਹੁਣ ਨਿਕਲੇ ਹੀ ਘਰੋਂ ਸਵੇਰੇ, ਅੱਜ ਵੀਕਐਂਡ ਸੀ, ਸੰਡੇ ਸੀ ਤੇ ਲੇਟ ਉੱਠੇ ਤੇ ਅਸੀਂ ਫਿਰ ਹੁਣ ਲੇਟ ਜਾ ਰਹੇ ਹਾਂ। ਉਹ ਦੇਖੋ, ਹੁਣ ਤਾਂ ਸੂਰਜ ਵੀ ਨਿਕਲਿਆ ਹੋਇਆ, ਅੱਛਾ ਹੋ ਗਿਆ ਮੌਸਮ। ਹੈਲੋ, ਹਾਂਜੀ, ਹੁਣ ਅਸੀਂ ਨਿਕਲ ਗਏ ਘਰੋਂ ਤੇ ਹੁਣ ਟਾਈਮ ਹੋਇਆ ਹੋਇਆ ਸਵਾ ਤਿੰਨ। ਹੁਣ ਤਾਂ ਠੀਕ ਹੈ ਮੌਸਮ, ਅੱਛਾ ਹੈ, ਧੁੱਪ ਨਿਕਲੀ ਹੋਈ ਹੈ, ਬਟ ਠੰਡ ਫੀਲ ਹੁੰਦੀ ਹੈ, ਬਟ ਸਨੋਫਾਲ ਨਹੀਂ ਹੋ ਰਹੀ ਇਸ ਟਾਈਮ। ਹਾਂਜੀ, ਹੁਣ ਆਪਾਂ ਪਹੁੰਚ ਗਏ ਮਾਰਕੀਟ ਵਿੱਚ ਤੇ ਠੰਡ ਬਹੁਤ ਹੈ। ਕਿੰਨਾ ਟੈਂਪਰੇਚਰ ਅੱਜ? Minus one, only one. Okay.
मम्मा को बताऊंगी ये।
क्या बताओगे मम्मा को? Say hello, hello, say hi. इसको भी ले लो। ਹਮ ਗੜਬੀ ਤਾਂ ਹੈਗੀ ਹੈ ਤੇ ਬਟ ਉਹ ਨਹੀਂ ਹੈ ਇੱਥੇ ਪਤੀਲਾ, ਹਮ ਫਰਾਈ ਪੈਨ ਹੈ ਤੇ ਕੁੱਕਰ ਹੈ, ਜੱਗ ਹੈ, ਸਭ ਹੈ। ਚਲੋ ਜੀ, ਇੱਥੇ ਤਾਂ ਮਿਲਿਆ ਨਹੀਂ ਕੁਛ, ਹੁਣ ਕਿਸੇ ਦੂਜੇ ਸਟੋਰ ਤੇ ਜਾ ਕੇ ਦੇਖਦੇ ਹਾਂ ਜੇ ਮਿਲ ਗਿਆ, ਕਿਉਂਕਿ ਫਿਰ ਹੁਣ ਇਕੱਲੀ ਗੜਬੀ ਵੀ ਇੱਥੋਂ ਕੀ ਲੈਣੀ ਆ, ਦੋਨੋਂ ਚੀਜ਼ਾਂ ਉੱਥੋਂ ਇਕੱਠੇ ਹੀ ਲੈ ਲਾਂਗੇ। ਚਲੋ ਜੀ, ਫਿਰ ਹੁਣ ਆਪਾਂ ਚੱਲਦੇ ਹਾਂ ਕਿਸੇ ਦੂਜੇ ਸਟੋਰ ਤੇ, ਕਿਉਂਕਿ ਉੱਥੋਂ ਤਾਂ ਮਿਲਿਆ ਨਹੀਂ ਸੀ ਸਮਾਨ। ਹਾਂ, ਗੜਬੀ ਤਾਂ ਫਾਈਨਲੀ ਮਿਲ ਗਈ।
ਆ ਵੱਡੀ ਵੀ ਹੈਗੀ।
How much? Steel ਲੋਟਾ, ਗੜਬੀ ਵੀ ਲਿਖਿਆ ਹੋਇਆ ਇੱਥੇ, ਹੈ ਨਾ?
ਹੂੰ।
ਗੜਬੀ thirteen point nine nine, fourteen dollar. Okay.
ਵੱਡੀ ਬਾਰਾਂ ਦੀ।
ਵੇਰਕਾ ਦਾ ਦੁੱਧ ਤਾਂ ਸੁਣਿਆ ਸੀ ਮੈਨੇ, ਇੰਡੀਆ 'ਚ ਵੇਰਕਾ ਦੇ ਦੁੱਧ ਦਾ ਪੈਕਟ ਸੀ, ਇੱਥੇ ਗੜਬੀ ਮਿਲ ਰਹੀ ਹੈ।
ਦੋ ਲੈਣੇ ਹੁੰਦੇ ਆ ਨਾ, ਇੱਕ ਚੱਕਰੀ ਇੱਕ ਚੱਕਰਾ। ਹੁਣ ਉਹਦੇ ਲਈ ਤਾਂ ਇੱਕ ਗੜਬੀ ਲੈ ਲਈ, ਚੱਕਰਾ ਹੁਣ ਇੱਥੇ ਮਿਲ ਨਹੀਂ ਰਿਹਾ। ਫਿਰ ਹੁਣ ਕੀ ਕਰੀਏ? ਹੁਣ ਉੱਥੇ ਇੰਡੀਆ 'ਚ ਵੀ ਟਾਈਮ ਹੁਣ ਚਾਰ, ਕਿੰਨਾ ਟਾਈਮ ਹੋ ਗਿਆ ਹੋਣਾ ਇੰਡੀਆ 'ਚ ਇਸ ਟਾਈਮ? ਮੰਮੀ ਨੂੰ ਫੋਨ ਕਰਕੇ ਵੀ ਨਹੀਂ ਪੁੱਛ ਸਕਦੀ ਮੈਂ। ਮੈਨੂੰ ਇੱਕ ਚੀਜ਼ ਮਿਲ ਗਈ, ਉਹ ਲੈ ਲਈ। ਬਾਕੀ ਹੁਣ ਪੁੱਛਦੇ ਹਾਂ ਆਪਣੇ ਮੰਮਾ ਨੂੰ ਕੀ ਕਰਨਾ। ਹਾਂਜੀ, ਫਿਰ ਆਪਾਂ ਨੇ ਲਈ ਮੌਲੀ। ਮੌਲੀ शुभ कार्यों के लिए श्री ओम ਕਲਾਵਾ। ਹਾਂਜੀ, ਮੌਲੀ ਕੀ ਰੇਟ ਹੈ ਡਾਲਰ ਟੂ ਪੁਆਇੰਟ ਫੋਰ ਨਾਈਨ। ਹੁਣ ਸ਼ਾਪਿੰਗ ਤੇ ਜੋ ਮਿਲਿਆ ਸਮਾਨ ਉਹ ਆਪਾਂ ਲੈ ਲਿਆ, ਕਿਉਂਕਿ ਮੈਂ ਦੋ ਤਿੰਨ ਸਟੋਰ ਤੇ ਜਾ ਕੇ ਆਈ ਹਾਂ ਤੇ ਜਿੰਨਾ ਕੁ ਮਿਲਿਆ ਸੀ ਸਮਾਨ ਉਹ ਲੈ ਲਿਆ। ਤੇ ਹੁਣ ਆਪਾਂ ਚੱਲਦੇ ਹਾਂ ਘਰ। ਘਰ ਜਾ ਕੇ ਆਪਾਂ ਪੀਂਦੇ ਹਾਂ ਗਰਮ ਗਰਮ ਬਣਾ ਕੇ ਕੌਫੀ। ਮੈਂ ਅੱਜ ਵਾਲਾ ਤੇ ਕੱਲ੍ਹ ਵਾਲਾ ਦੋਨੋਂ ਵੀਡੀਓ ਐਡਿਟ ਕਰਕੇ ਹੀ ਬਣਾਵਾਂਗੀ, ਕਿਉਂਕਿ ਅੱਜ ਵੀਡੀਓ ਬਹੁਤ ਛੋਟੀ ਬਣੀ ਹੈ। ਸ਼ਾਪਿੰਗ ਦੀ ਸੀ, ਸ਼ਾਪਿੰਗ ਕੁਛ ਜ਼ਿਆਦਾ ਨਹੀਂ ਸੀ। ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਅਹੋਈ ਅਸ਼ਟਮੀ। ਮਾਤਾ ਰਾਣੀ ਸਾਰਿਆਂ ਦੇ ਬੱਚਿਆਂ ਨੂੰ ਤੰਦਰੁਸਤ ਰੱਖੇ, ਹਮੇਸ਼ਾ ਵਿੱਦਿਆ ਦਾ ਦਾਨ ਬਖਸ਼ੇ ਤੇ ਮਾਤਾ ਪਿਤਾ ਦਾ ਹਮੇਸ਼ਾ ਆਗਿਆਕਾਰੀ ਬਣਾਵੇ। ਤੇ I think India 'ਚ ਤਾਂ ਹੋ ਹੀ ਗਏ ਹੋਗੇ ਆਲਰੇਡੀ, ਤੇ ਸਾਡੇ Canada ਦੇ ਵਿੱਚ ਅੱਜ ਹੈ ਮੰਡੇ, ਤੇ ਅੱਜ ਮੈਂਨੇ ਫਾਸਟ ਰੱਖਿਆ ਹੋਇਆ ਹੈ। ਤੇ ਹੁਣ ਆਪਾਂ ਕਰਦੇ ਹਾਂ ਪਹਿਲਾਂ ਸ਼ਾਮ ਦੀ ਪ੍ਰਿਪਰੇਸ਼ਨ, ਤੇ ਜੋ ਸਾਡੇ ਇੱਥੇ ਪਕਵਾਨ ਬਣਦਾ ਏ, ਮਤਲਬ ਸਾਡੇ ਜੋ ਪਕਵਾਨ ਬਣਾਇਆ ਜਾਂਦਾ ਹੈ ਅਹੋਈ ਮਾਤਾ ਅਸ਼ਟਮੀ ਦੀ ਪੂਜਾ ਲਈ, ਉਹ ਮੈਂ ਬਣਾਵਾਂਗੀ ਹੁਣ ਤੇ ਤੁਹਾਨੂੰ ਦਿਖਾਉਂਦੀ ਹਾਂ ਤੇ ਸਾਡੇ ਕੀ ਬਣਦਾ ਹੈ, ਤੇ ਤੁਸੀਂ ਵੀ ਕਮੈਂਟ 'ਚ ਦੱਸਿਓ ਤੇ ਤੁਹਾਡੇ ਕੀ ਕੀ ਬਣਦਾ ਹੈ।
फिर कौन सी सब्जी बना रहे हो आप आज?
आज हमारे सब्जी नहीं बनती कोई, ना सब्जी ना दाल ना रोटी। ਅੱਜ ਆਪਣੇ ਬਣਦੇ ਆ ਗੁਲਗੁਲੇ ਤੇ ਕਚੌਰੀਆਂ।
ओ,
ਹਮ ਯੰਮੀ। ਠੀਕ ਹੈ, ਚਲੋ।
मेरे फेवरेट।
ਫੇਵਰੇਟ ਆਪਕੇ? ਠੀਕ ਹੈ। ਹਾਂਜੀ, ਹੁਣ ਆਪਣਾ ਸਮਾਨ ਸਾਰਾ ਹੋ ਗਿਆ ਰੈਡੀ ਤੇ ਹੁਣ ਆਪਾਂ ਕਰਦੇ ਹਾਂ ਸ਼ਾਮ ਦੀ ਪੂਜਾ ਦੀ ਤਿਆਰੀ। ਪਹਿਲਾਂ ਮੈਂ ਕਰਦੀ ਹਾਂ ਰੈਡੀ ਥਾਲੀ, ਥਾ ਪੂਜਾ ਦੇ ਲਈ ਥਾਲੀ ਰੈਡੀ ਕਰਦੀ ਹਾਂ।
हम्म।
ਹੁਣ ਪੂਜਾ ਹੋ ਗਈ ਤੇ ਪੂਜਾ ਕਰਨ ਤੋਂ ਬਾਅਦ ਹੁਣ ਮੈਂ ਬਣਾ ਰਹੀ ਸੀ ਆਪਣੇ ਲਈ ਚਾਹ ਤੇ ਫਰੂਟ ਕੱਟ ਰਹੀ ਸੀ।
ਦੇਖਦੇ ਹਾਂ ਕਿ ਤਾਰਾ ਨਿਕਲਿਆ ਕਿ ਨਹੀਂ ਕੋਈ, ਕਿਉਂਕਿ ਜਿਵੇਂ ਵ- ਕਰਵਾ ਚੌਥ 'ਚ ਚੰਦਰਮਾ ਨੂੰ ਦੇਖ ਕੇ ਵਰਤ ਆਪਣਾ ਖੋਲੀਦਾ, ਇੱਥੇ ਚੱਕਰੀਆਂ ਦਾ ਵਰਤ ਤਾਰਾ ਦੇਖ ਕੇ।
वो देखो ऊपर, ऊपर।
ਹੈਗਾ ਕੋਈ ਤਾਰਾ?
वो रहा, वो रहा।
ਹਾਂ।
ये देखो, ये रहा।
ਠੀਕ ਹੈ, ਚਲੋ ਫਿਰ ਹੁਣ।
ਚਲੋ। चलो।
ਚਲੋ ਜੀ, ਇੱਥੇ ਹੀ ਕਰਦੀ ਹਾਂ ਅਸੀਂ ਆਪਣੇ vlog the end. Okay, bye, take care, have a nice day.